ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਇੱਕ ਦਿਖਾਵਾਂਗੇ ਗਿਰ ਤੇ ਬਾਕੀ ਦਿਖਾਵਾਂਗੇ ਤਿੰਨ ਝੋਟੀਆਂ ਸੂਈਆਂ ਵੇ ਤੇ ਇੱਕ ਹੈਗਾ ਗੱਭਣ। ਇਹ ਪੰਜ ਨਗ ਸੇਲ ਆ, ਡਿਟੇਲ ਕੱਲੇ ਕੱਲੇ ਨਗ ਬਾਰੇ ਪੁੱਛਦੇ ਆ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਵੈਦ ਜਸਵੰਤ ਸਿੰਘ, ਪਿੰਡ ਦੇਲੋ ਕਲਾਂ ਆ। ਸਾਡੇ ਦੋਲੋ ਕਲਾਂ ਨਾਲ ਹੀ ਸਾਡੇ ਇੱਥੇ ਪੌੜ ਸਾਹਿਬ ਗੁਰਦੁਆਰਾ, ਅੱਗੇ ਜੋਧਾਂ ਪੈਂਦੀ ਹੈ, ਜੋਧਾਂ ਦੇ ਲਾਗੇ ਲੁਧਿਆਣਾ ਜੀ।
ਠੀਕ ਹੈ, ਠੀਕ ਹੈ, ਜ਼ਿਲ੍ਹਾ ਪੈ ਗਿਆ ਲੁਧਿਆਣਾ ਹਨਾ, ਸਰਾਭਾ ਦੇ ਨਜ਼ਦੀਕ ਆ ਗਿਆ ਨਾ।
ਹਾਂਜੀ ਹਾਂਜੀ, ਸਰਾਭਾ ਜੋਧਾਂ ਤੇ ਜੋਧਾਂ ਦੇ ਨਾਲ ਹੀ ਦੋਲੋ ਕਲਾਂ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ
ਮੋਬਾਈਲ ਨੰਬਰ ਤੁਹਾਨੂੰ ਨੱਬੇ ਪੰਜ ਸਤਾਹਠ
ਨੱਬੇ ਪੰਜ ਸੌ ਸਤਾਹਠ
ਅੱਸੀ ਅੱਠ ਸੌ ਅਠਾਸੀ ਅਠਾਸੀ।
ਅੱਸੀ ਅੱਠ ਸੌ ਅਠਾਸੀ। ਅੱਜ ਆਪਾਂ ਦਿਖਾਵਾਂਗੇ ਚਾਰ ਝੋਟੀਆਂ ਤੇ ਇੱਕ ਦਿਖਾਵਾਂਗੇ ਗਿਰ ਗਾਂ ਹਨਾ।
ਹਾਂਜੀ, ਚਾਰ ਹਾਂਜੀ ਗੱਲ।
ਪਹਿਲਾ ਨੰਬਰ ਜਿਹੜੀ ਝੋਟੀ ਆਪਾਂ ਤਾਜੀ ਸੂਈ ਦੇਖੀ ਜਾਂਦੇ।
ਇਹ ਤੀਜੇ ਸੂਏ ਸੂਈ ਆ।
ਠੀਕ ਹੈ,
ਦੂਜੇ ਸੂਏ ਨੇ ਸਤਾਰਾਂ ਅਠਾਰਾਂ ਲੀਟਰ ਦੁੱਧ ਕੱਢਿਆ ਬੱਚਾ ਚੰਘਾ ਕੇ, ਤੇ ਇਹ ਘਰ ਦੀ ਆ, ਹੈ ਮੁਰਾ ਦੀ ਆ।
ਠੀਕ ਹੈ ਜੀ, ਠੀਕ ਹੈ,
ਤੇ ਇਹਨੂੰ ਆਪਾਂ ਦਿੱਤਾ ਹੋਇਆ ਸੀ ਹਥਿਆਰੇ ਤੇ, ਉੱਥੋਂ ਉਹਨਾਂ ਦੇ ਪੈਸੇ ਦੇ ਕੇ ਆਪਾਂ ਲੈ ਆਂਦੀ।
ਠੀਕ ਹੈ, ਠੀਕ ਹੈ।
ਤੇ ਇਹ ਇਹਦੇ ਮਗਰ ਕੱਟਾ।
ਇਹ ਸੂਈ ਨੂੰ ਟਾਈਮ ਕਿੰਨਾ ਹੋ ਗਿਆ ਜੀ?
ਸੂਈ ਇਹ ਪਰਸੋਂ ਸੂਈ ਆ ਜੀ, ਬੱਚਾ ਇਹਦੇ ਮਗਰ ਕੱਟਾ ਜੀ।
ਠੀਕ ਹੈ, ਬੱਚਾ ਕੀ ਆ ਗਿਆ ਵਿੱਚ ਕੱਟਾ ਹਨਾ। ਤੇ ਹੁਣ ਬੋਲੀ ਸਟਾਰਟਿੰਗ ਕਿੰਨੀ ਕਾ ਥੱਲੇ?
ਬੋਲੀ ਇਹਦੇ ਥੱਲੇ ਹੁਣ ਦਸ ਕਿਲੋ ਆ ਜੀ, ਕੱਟੀ ਨੂੰ ਚੰਘਾ ਕੇ, ਆਹ ਕੱਟੇ ਨੂੰ ਚੰਘਾ ਕੇ ਦਸ ਕਿਲੋ ਵਾਲਾ ਆਇਆ ਹੋਣਾ।
ਠੀਕ ਹੈ, ਮੰਨ ਕੇ ਚੱਲੀਏ
ਅੱਜ ਤੀਜਾ ਅੱਜ ਤੀਜਾ ਦਿਨ ਹੈ ਜੀ,
ਤੀਜਾ ਦਿਨ ਸੂਆ ਹੈਗਾ, ਤੀਜਾ ਸੂਆ ਸੂਈ ਆ।
ਸੂਆ ਤੀਜਾ ਜੀ, ਤੀਜਾ ਸੂਆ ਰਹਿੰਦਾ। ਆ ਦੇਖ ਲਓ, ਇਹਦੇ ਸਿੰਗ ਹੀ ਵੱਡੇ ਆ, ਸੂਆ ਤੀਜਾ ਰਹਿੰਦਾ ਬਿਲਕੁਲ ਬਿਲਕੁਲ ਓਕੇ ਹੈ।
ਠੀਕ ਹੈ, ਠੀਕ ਹੈ। ਤੇ ਚੋਣ ਚਵਾ ਧਾਰਾਂ ਦੀ ਬਿਲਕੁਲ ਇੱਕ ਨੰਬਰ। ਠੀਕ ਹੈ,
ਤੇ ਪੋਲੀ ਆ, ਚੁਆਈ ਬਹੁਤ ਵਧੀਆ।
ਐਸਟੀਮੇਟ ਲਾ ਕੇ ਚੱਲੀਏ ਐਤਕੀ ਨੀਅਰ ਅਬਾਊਟ ਦੁੱਧ ਕਿੱਥੇ ਕੁ ਜਾ ਵੜੂਗੀ ਇਹ?
ਦੁੱਧ ਇਹ ਕਹਿ ਲਓ ਵੀ ਅਠਾਰਾਂ ਵੀਹ ਲੀਟਰ ਇਹਨੂੰ ਦੁੱਧ ਚਵਾਉਣਾ ਚਾਹੀਦਾ, ਕਿਉਂਕਿ ਸਤਾਰਾਂ ਅਠਾਰਾਂ ਵੀ ਪਿਛਲੇ ਸਾਲ ਕੱਢਿਆ, ਅਠਾਰਾਂ ਤੋਂ ਵੀਹ ਲੀਟਰ ਦੇ ਵਿੱਚ ਦੁੱਧ। ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿਆਂ, ਦੁੱਧ ਹੁੰਦਾ ਹੈ ਖੁਰਾਕ ਤੇ ਡਿਪੈਂਡ।
ਠੀਕ ਹੈ ਜੀ,
ਜੇ ਆਪਾਂ ਦੁੱਧ ਭਾਲੀ ਜਾਈਏ ਤੇ ਡੰਗਰ ਨੂੰ ਪਾਈਏ ਕੁਛ ਨਾ, ਫਿਰ ਉਹਨੇ ਦੁੱਧ ਕੀ ਦੇਣਾ? ਇਹਨੂੰ ਪਾ ਕੇ ਚਾਹੇ ਤੁਸੀਂ ਇਹਦੇ ਲਈ ਬਾਈ ਕਿਲੋ ਵੀ ਲੈ ਸਕਦੇ ਹੋ, ਇਹ ਥੱਲੇ ਚੌਦਾਂ ਕਿਲੋ ਦੇ ਵੀ ਰੱਖ ਰੱਖ ਸਕਦੇ, ਇਹ ਤੁਹਾਡੇ ਤੇ ਡਿਪੈਂਡ।
ਠੀਕ ਹੈ, ਠੀਕ। ਮੰਨ ਲਾ ਜੇ ਆਪਾਂ ਸਾਂਭਾਂਗੇ ਤਾਂ ਸਤਾਰਾਂ ਅਠਾਰਾਂ ਦੀ ਗਵਾਹੀ ਭਰਦੀ ਹੈ।
ਸਾਂਭਾਂਗੇ ਇਹ ਅਠਾਰਾਂ ਕਿਲੋ ਦੀ ਮੇਰੀ ਗਾਰੰਟੀ ਆ, ਕੋਈ ਦਸ ਦਿਨ ਬਾਅਦ ਚੋ ਕੇ ਲੈ ਜੇ, ਦਸ ਦਿਨ ਅਠਾਰਾਂ ਕਿਲੋ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਜੀ ਇਹਦਾ ਜਿਹੜੀ ਡਿਮਾਂਡ ਆ ਉਹ ਸਵਾ ਲੱਖ ਦੀ ਆ, ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਦੇਣੀ।
ਠੀਕ, ਮਾਣ ਤਾਨ ਮਾੜਾ ਮੋਟਾ।
ਮਾਨ ਤਾਂ ਇੱਕ ਲੱਖ ਵੀਹ ਹਜ਼ਾਰ ਤੋਂ ਨਹੀਂ ਕੁਝ ਵੀ ਹੋਣਾ, ਸਵਾ ਲੱਖ ਰੁਪਏ ਮੁੱਲ, ਰੇਟ ਫਿਕਸ ਹੀ ਹੈ।
ਠੀਕ ਹੈ, ਧੋਰੇ ਵਾਰ। ਸੋ ਸਿੰਗ ਮੂੰਹ ਮੱਥਾ ਝੋਟੀਆਂ ਦੇਖ ਸਕਦੇ ਹੋ, ਰਾਜੀ ਸਮੀ ਬੜੀ ਵੀ। ਤੀਜਾ ਕੁ ਦਿਨ ਹੋ ਗਿਆ ਸੂਈ ਨੂੰ, ਮੇਲ ਕਾਫ ਪਿੱਛੇ ਆ, ਦਸ ਲੀਟਰ ਤੋਂ ਬਾਹਰ ਦੀ ਬੌਲੀ ਇਹਦੇ ਥੱਲੇ ਇਸ ਵਕਤ ਹਾਜ਼ਰ ਆ। ਤੇ ਬਾਕੀ ਲੇਵਾ ਦੇਖੋ, ਆਪਣਾ ਢਾਈ ਵਜੇ ਦਾ ਟਾਈਮ ਹੈ ਇਸ ਵਕਤ, ਢਾਈ ਪੌਣੇ ਤਿੰਨ ਦਾ ਟਾਈਮ ਹੈ ਜਿਹੜਾ ਆਪਾਂ ਵੀਡੀਓ ਕਵਰ ਕਰਦੇ ਪਏ ਆ, ਉਸ ਹਿਸਾਬ ਨਾਲ ਗੈਸ ਕਰਿਓ। ਬੈਕ ਸਾਈਡ ਤੇ ਬਟਨ ਵਾਲੀ ਝੋਟੀਆਂ ਸਵੇਰੇ ਸੱਤ ਵਜੇ, ਹੁਣ ਬੌਲੇ ਤੋਂ ਸਾਫ਼ ਆ ਬਿਲਕੁਲ, ਬੌਲੇ ਤੋਂ ਬਿਲਕੁਲ ਸਾਫ਼ ਆ।
ਸਵੇਰੇ ਸੱਤ ਵਜੇ ਚੋਈ ਹੈ। ਹਾਂਜੀ, ਬੋਲੇ ਤਾਂ ਸਾਹਿਬ
ਬਾਕੀ ਲੇਵੇ ਵਾਲੇ ਪਾਸੋਂ ਪੂਰੀ ਓਕੇ ਆ। ਇੱਕ ਲੱਖ ਵੀਹ ਹਜ਼ਾਰ ਰੁਪਈਆ ਫਿਕਸ ਜੀ ਪ੍ਰਾਈਸ ਇਹਦੇ ਵਿੱਚੋਂ ਸੌ ਪੰਜਾਹ ਸੌ ਮਾਣ ਤਾਂ ਨਹੀਂ ਹੋਊਗਾ। ਮੁੱਲ ਕਰਾਉਣਾ ਇੱਕ ਲੱਖ ਪੱਚੀ ਹਜ਼ਾਰ ਰੁਪਈਆ, ਪਰ ਦੁੱਧ ਦੀ ਗਵਾਹੀ ਭਰਦੀ ਆ ਕਿ ਸਤਾਰਾਂ ਅਠਾਰਾਂ ਲੀਟਰ ਤੋਂ ਪਾਰ ਵਾਲੀ ਹੈਗੀ ਹੈਗੀ। ਤੇ ਆਪਦੀ ਦੋ ਟਾਈਮ ਚੋ ਕੇ, ਦੋ ਟਾਈਮ ਚਵਾ ਕੇ ਦੇਵਾਂਗੇ ਜੀ ਆਪਾਂ।
ਬਿਲਕੁਲ, ਦੋ ਟਾਈਮ ਸਾਡੇ ਤਿੰਨ ਟਾਈਮ ਜੋ ਲਵੇ, ਸਾਨੂੰ ਕੋਈ ਮਸਲਾ ਹੀ ਨਹੀਂ।
ਠੀਕ ਹੈ, ਸੋ ਚੋ ਕੇ ਤਸੱਲੀ ਕਰਕੇ ਖਰੀਦਿਓ ਜਮਾ ਆਪਦੀ ਤੁਸੀਂ। ਸੋ
ਦਸ ਕਿਲੋ ਤਾਂ ਕੱਟੀ ਚੰਗਾ ਕੇ, ਇਹ ਜੇ ਕਿਲੋ ਕਿਲੋ ਹੁਣ ਲਾਈਏ ਵੀ ਕੱਟੀ ਚ ਆਪਣੇ ਕੱਟਾ ਚੁੰਗਦੀ ਆ, ਕੱਟਾ ਚੁੰਗਦਾ ਤੇ ਬਾਰਾਂ ਕਿਲੋ ਬੋਲੀ ਤਾਂ ਬਾਰਾਂ ਕਿਲੋ ਤੋਂ ਬਾਹਰ ਤਾਂ ਹੁਣ ਅਜੇ ਤੀਜਾ ਦਿਨ।
ਠੀਕ ਹੈ, ਠੀਕ ਹੈ। ਤੇ ਬਾਕੀ ਥਣਾਂ ਦੇ ਵਿੱਥੀ ਬੁੱਥੀ ਪੂਰੀ ਓਕੇ ਹੈ ਹਨਾ, ਤੇ ਸਾਫ ਸੁਥਰੀ ਪੋਈ ਮੰਨ ਕੇ ਚੱਲੋ।
ਬਹੁਤ ਵਧੀਆ। ਇਹਨੂੰ ਪਹਿਲਾ ਸੂਆ ਵੀ ਘਰੇ ਚ ਹੋਇਆ, ਦੂਜਾ ਸੂਆ ਵੀ ਘਰੇ ਚ ਹੋਇਆ, ਤੇ ਤੀਸਰਾ ਉਹ ਸਾਡੇ ਕੋਲ ਤਾਂ ਬੰਦੇ ਚਲੇ ਗਏ, ਇਸ ਗੱਲੋਂ ਅਸੀਂ ਵੇਚਣੀ, ਅਸੀਂ ਆਪਾਂ ਕੋਈ ਵਪਾਰ ਨਹੀਂ ਕਰਦੇ।
ਠੀਕ ਹੈ, ਹੁਣ ਤੀਸਰਾ ਸੂਈ ਹੈ।
ਵਪਾਰ ਜੋ ਕਰਾਂਗੇ ਤਾਂ ਲੋਕਾਂ ਨੂੰ ਦੱਸ ਕੇ ਕਰਾਂਗੇ ਵੀ ਹੁਣ ਵਪਾਰ ਕਰਨ ਲੱਗੇ।
ਠੀਕ ਹੈ, ਤੇ ਅੱਗੇ ਦੂਜੇ ਨੰਬਰ ਦੇਖੀ ਜਾਂਦੇ ਆ।
ਤੇ ਇੱਕ ਇਹ ਆ ਜੀ, ਇਹ ਵੀ ਤੀਜੇ ਸੂਏ ਆ, ਤੇ ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਹੈ।
ਇਹ ਕਦੋਂ ਸੂਈ ਹੈ ਜੀ? ਠੀਕ ਹੈ, ਬੱਚਾ ਇਹਦੇ ਵਿੱਚ ਮੇਲ ਕਾਫ ਆ ਗਿਆ।
ਇਹਦੇ ਮਗਰ ਵੀ ਕੱਟਾ ਵਾ, ਤੇ ਦੁੱਧ ਇਹਨੇ ਵੀ ਪੰਦਰਾਂ ਸੋਲਾਂ ਲੀਟਰ ਪਿਛਲੇ ਸੂਏ ਦੁੱਧ ਕੱਢਿਆ, ਤੇ ਇਹ ਵੀ ਦੁੱਧ ਜਿਹੜੀ ਆ ਆਰਾਮ ਨਾਲ ਹੀ ਸੋਲਾਂ ਲੀਟਰ ਦਾ ਆਰਾਮ ਨਾਲ ਕੱਢ ਦੂਗੀ।
ਠੀਕ ਹੈ, ਠੀਕ ਹੈ, ਸੋਲਾਂ ਲੀਟਰ
ਦਸ ਕਿਲੋ ਤੋਂ ਬਾਹਰ ਬੋਲੀ ਹੋਣੇ ਦੇ ਥੱਲੇ ਹਜੇ ਕੱਟਾ ਚੰਗਾ ਕੇ।
ਹਾਜ਼ਰ ਹੈ ਜਮਾ। ਠੀਕ ਹੈ, ਰੇਟ ਇਹਦਾ ਕੀ ਰਹਿਣਾ?
ਤੇ ਇਹ ਦੇਵਾਂਗੇ, ਮਤਲਬ ਮੁੱਲ ਦਾ ਕਰਾਈਏ ਤਾਂ ਇੱਕ ਲੱਖ ਅੱਠ ਹਜ਼ਾਰ ਰੁਪਈਆ ਦੇਣੀ ਹੈ ਇੱਕ ਪੰਜ ਦੀ, ਇੱਕ ਪੰਜ।
ਇੱਕ ਪੰਜ ਦੀ। ਤੋਰਿਓ ਬਾਹਰ ਨੂੰ। ਸੋ ਦੂਜੇ ਨੰਬਰ ਆਪਾਂ ਜਿਹੜੀ ਮੱਝ ਦੇਖੀ ਜਾਂਦੇ ਆ, ਤੀਜਾ ਸੂਆ ਸੂਈ ਆ, ਬੱਚਾ ਮੇਲ ਕਾਫ ਆ ਗਿਆ।
ਦੇਖੋ ਭਾਂਡਾ, ਦੇਖੋ ਇਹਦੇ ਥੱਲੇ ਕੀ ਕਿੰਨਾ।
ਤੇ ਲੇਵਾ ਦੇਖੋ ਜਮਾ, ਲੇਵੇ ਵਾਲੇ ਪਾਸੇ ਪੂਰੀ ਖਬਰਦਾਰ ਆ, ਸਾਫ ਸੁਥਰੀ ਆ। ਇੱਕ ਲੱਖ ਪੰਜ ਹਜ਼ਾਰ ਦੀ ਵੀਰ ਕਹਿੰਦਾ ਦੇਣੀ ਆ, ਤੇ ਦਸ ਤੋਂ ਬਾਅਦ ਦੀ ਬੌਲੀ ਇਹਦੇ ਥੱਲੇ ਸਟਾਰਟਿੰਗ ਆ। ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ। ਤੇ ਥਣ ਦੇਖੋ ਜਮਾ ਮੋਟਾ ਸੋਹਣਾ ਮੁੱਠੀ ਵਾਲਾ ਥਣ ਆ, ਤੇ ਲਾਜੀ ਸਮੀ ਪਲੀ ਵੀ। ਲੇਵੇ ਦੀ ਗੱਲ ਕਰੀਏ, ਲੇਵਾ ਬੈਕ ਸੋ ਬਿਲਕੁਲ ਸੂ ਤੱਕ ਠੋਕੀ ਫਿਰਦੀ ਆ, ਤੇ ਬੌਲੇ ਤੋਂ ਸਾਫ ਆ। ਤਿੰਨ ਵਜੇ ਦਾ ਟਾਈਮ ਆ ਜਿਹੜੀ ਵੀਡੀਓ ਕਵਰ ਕਰੀ ਜਾਂਦੇ ਆਪਾਂ। ਸ਼ਾਮ ਦੇ ਟਾਈਮ ਨੂੰ ਤਿੰਨ ਘੰਟੇ ਨੂੰ ਇਹਨਾਂ ਨੂੰ ਐਂ ਲੱਗਣਗੇ ਜਿਵੇਂ ਮੰਨ ਕੇ ਚੱਲੋ ਵੀ ਧਨੌਲੇ ਮੰਡੀ ਦੇ ਬਾਜ਼ਾਰ ਛੱਡੀਆਂ ਫਿਰਦੀਆਂ ਹੁੰਦੀਆਂ ਜਮਾਂ। ਸੋ ਲੇਵੇ ਜੇ ਚੰਗੇ, ਲੇਵੇ ਸੋਹਣੇ ਗਵਾਹੀ ਭਰਦੇ ਹੈਗੇ। ਬਾਕੀ ਅੱਗੇ ਆਪਣੀ ਕੇਅਰ ਤੇ ਸੇਵਾ ਤੇ ਡਿਪੈਂਡ ਆ ਵੀ ਆਪਾਂ ਕਿੱਦਾਂ ਦਾ ਮੈਨੇਜਮੈਂਟ ਵਗੈਰਾ ਕਰਦੇ ਆ। ਇੱਕ ਪੰਜ ਦੇਣ ਲੈਣ ਜਿਹੜਾ ਰੇਟ ਹੀ ਆ, ਬਾਕੀ ਮੌਕੇ ਤੁਸੀਂ ਆਪਦੇ ਹਿਸਾਬ ਨਾਲ ਸੌਦਾ ਕਰਨਾ ਹੈਗਾ। ਸੋ ਦੋ ਦਿਖਾਤੇ ਆਪਾਂ ਤੁਹਾਨੂੰ ਸੂਈਆਂ ਸਵਾਈਆਂ। ਅੱਗੇ ਗੱਲ ਕਰਦੇ ਆਂਗੇ ਆਪਾਂ ਤੀਜੇ ਨੰਬਰ ਵਾਲੀ ਦੀ, ਗੱਭਣ ਦੀ।
ਤੀਜੇ ਨੰਬਰ ਵਾਲੀ ਇਹ ਮੁਰਾ ਦੀ ਝੋਟੀ ਆ ਜੀ।
ਠੀਕ ਹੈ,
ਇਹਦੀ ਮਾਂ ਆਪਾਂ ਲਿਆਂਦੀ ਸੀ ਹਰਿਆਣੇ ਤੋਂ।
ਠੀਕ ਹੈ,
ਪਹਿਲਾ ਦੂਜਾ ਸੂਆ ਇਹਨੂੰ ਆਪਾਂ ਘਰੇ ਚੋਇਆ, ਤੇ ਹੁਣ ਵੀ ਆਪਣੇ ਕੋਲੇ ਇੱਥੇ ਹੀ ਸੀ, ਆਪਾਂ ਇਹਨੂੰ ਇੱਥੇ ਹੀ ਸਾਂਭਿਆ।
ਠੀਕ ਹੈ, ਠੀਕ ਹੈ,
ਤੇ ਇਹਦਾ ਇੱਕ ਹੀ ਕਾਰਨ ਆ ਵੀ ਸਾਡੇ ਕੋਲੇ ਬੰਦਾ ਇੱਕ ਰਹਿ ਗਿਆ ਸੀ ਬਾਜ਼ਾਰਾਂ। ਆ ਹੁਣ ਆ ਮਿਸਤਰੀ ਆ ਮੇਰਾ ਸੱਤ ਸੌ ਰੁਪਏ ਦਿਹਾੜੀ ਵਾਲਾ, ਆ ਮੇਰਾ ਆਪਣੇ ਹੈਗਾ ਬਿਲਡਿੰਗ ਵਾਲਾ, ਇਹ ਵੀ ਸੱਤ ਸੌ ਰੁਪਏ ਦਿਹਾੜੀ ਵਾਲਾ।
ਠੀਕ ਹੈ, ਠੀਕ
ਇਹਨਾਂ ਨੂੰ ਮੈਂ ਇੱਧਰ ਲਾਈ ਫਿਰਦਾ। ਇੱਧਰ ਇਹ ਇਹਨਾਂ ਦਾ ਮਤਲਬ ਮੈਨੂੰ ਇੰਨਾ ਉਹ ਕਰਕੇ ਬਾਰਾਂ ਨਹੀਂ ਖਾਂਦਾ ਇਸ ਗੱਲੋਂ, ਕਿਉਂਕਿ ਚੋਣ ਵਾਲੇ ਹੈ ਨਹੀਂ, ਇਹਨੂੰ ਤਾਂ ਚੋਣੀ ਨਹੀਂ ਆਉਂਦੀ, ਉਹ ਚੋਂਦਾ।
ਠੀਕ ਹੈ, ਠੀਕ ਹੈ,
ਤੇ ਇਹ ਜਿਹੜੀ ਆ, ਇਹਦਾ ਪਿਛਲੇ ਸਾਲ ਦਾ ਰਿਕਾਰਡ ਹੈਗਾ ਪੱਚੀ ਛੱਬੀ ਲੀਟਰ ਦਾ।
ਠੀਕ ਹੈ। ਹੁਣ ਤੀਜਾ ਸੂੰਦੀ ਆ।
ਤੀਜਾ ਇਹਨੇ ਸੂਣਾ, ਤੇ ਇਹਦੀ ਕੱਟੀ ਸਾਲ ਦੀ ਸਾਡੇ ਕੋਲ, ਤੇ ਉਸ ਮੇਰਾ ਖਿਆਲ ਵੀ ਚੌਦਾਂ ਮਹੀਨੇ ਦੀ ਹੋ ਗਈ ਕੱਟੀ।
ਠੀਕ ਹੈ, ਠੀਕ ਹੈ। ਇਹਦਾ ਆਪਾਂ ਪੱਚੀ ਕਿਲੋ ਚੋਇਆ ਇਹਦਾ।
ਪੱਚੀ ਕਿਲੋ ਜੀ। ਹੁਣ ਵੀ ਕੋਈ ਬੰਦਾ ਸਾਈ ਕਰ ਲੇ, ਜੇ ਐਦਾਂ ਲੈ ਕੇ ਜਾਂਦਾ ਤਾਂ ਢਾਈ ਲੱਖ ਰੁਪਏ ਮੁੱਲ। ਜੇ ਕੋਈ ਬੰਦਾ ਕਹੇ ਸਾਨੂੰ ਵੀ ਸਾਨੂੰ ਦੁੱਧ ਚਵਾ ਕੇ ਦੇ ਦੇ ਪੱਚੀ ਕਿਲੋ, ਮੱਝ ਸੂਣ ਤੋਂ ਦਸ ਦਿਨਾਂ ਬਾਅਦ ਆ ਕੇ ਪੱਚੀ ਪੰਦਰਾਂ ਬਾਰਾਂ ਦਿਨਾਂ ਬਾਅਦ ਪੱਚੀ ਕਿਲੋ ਦੁੱਧ ਚਵਾ ਦੇ, ਗਰੰਟੀ ਹੈ ਚੰਗੀ ਤਰ੍ਹਾਂ।
ਠੀਕ ਹੈ, ਠੀਕ ਹੈ।
ਤੇ ਇਹਦਾ ਤੇਰਾਂ ਤੇਰਾਂ ਕਿਲੋ ਦਾ ਕੱਟੀ ਚੰਗਾ ਕੇ ਰਿਕਾਰਡ ਸੀ।
ਹੁਣ ਠੀਕ ਹੈ,
ਜੇ ਕਿਲੋ ਡੇਢ ਕਿਲੋ ਕੱਟੀ ਨਹੀਂ ਚੰਗਾਉਂਦੀ ਤਾਂ ਅਠਾਈ ਉਨੱਤੀ ਲੀਟਰ ਦੁੱਧ ਹੋ ਗਿਆ, ਦੋ ਮੱਝਾਂ ਜਿੰਨਾ।
ਜਾਏਗਾ।
ਤੇ ਮੱਝ ਹਾਥੀ ਵਰਗੀ
ਤੋਰਿਓ ਬਾਹਰ ਨੂੰ।
ਬੋਲ ਵੀ।
ਕਿੰਨਾ ਟਾਈਮ ਬਾਕੀ ਰਹਿ ਗਿਆ ਸੂਣ ਚ ਇਹਦਾ ਜੀ?
ਇਹਦਾ ਤਿੰਨ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਤਿੰਨ ਨਵੰਬਰ ਦੀ ਇਹ ਗੱਭਣ।
ਠੀਕ ਹੈ, ਤਿੰਨ ਤਰੀਕ ਨੂੰ ਦਿਨ ਪੂਰੇ ਅੱਜ ਹੋ ਗਈ।
ਹਾਂਜੀ, ਤਿੰਨ ਆਪਣੇ ਆ ਹੁਣ ਸਤੰਬਰ ਆ ਜੀ, ਤਿੰਨ ਅਗਸਤ ਨੂੰ ਇਹਦਾ ਹਜੇ ਪੂਰਾ ਕਹ ਲਓ ਵੀ ਅੱਠ ਨੌ ਦਿਨ ਪਏ।
ਠੀਕ ਹੈ, ਅੱਠ ਨੌ ਦਿਨ ਬਾਕੀ ਆ। ਰੇਲ ਦੇ ਡੱਬੇ ਜਿੱਡੀ ਝੋਟੀ ਆ ਜਮਾਂ। ਮਾਲਕ ਦੱਸਦਾ ਕਿ ਪੱਚੀ ਛੱਬੀ ਕਿਲੋ ਦੁੱਧ ਇਹਦਾ ਚੋਇਆ ਵਾ। ਬਾਕੀ ਤੁਸੀਂ ਆਪਣੀ ਸਮਝ ਨਾਲ ਲੈਣੀ ਆ, ਆਪਣਾ ਕੰਮ ਆ ਵੀਡੀਓ ਕਵਰ ਕਰਨਾ। ਅੱਠ ਸੱਤ ਦਿਨ ਰਹਿ ਗਏ ਸੂਣ ਦੇ ਵਿੱਚ ਬਾਕੀ, ਤੇ ਰਾਜੀ ਸਮੀ ਬੜੀ ਬਹੁਤ ਆ, ਤੇ ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਥਣ ਥੁਣ ਦੇਖੋ ਕਾਹਦਾ ਗੁੱਲੇ ਵਾਲਾ। ਢਾਈ ਲੱਖ ਰੁਪਈਆ ਅੱਜ ਦੀ ਕੀਮਤ ਆ ਗੱਭਣ ਦੀ ਇਹਦੀ। ਤੇ ਜਿੱਦੇ ਵੀਰ ਕਹਿੰਦੇ ਪੱਚੀ ਛੱਬੀ ਕਿਲੋ ਤੇ ਜਾਵੜੀ, ਉਹਦੇ ਗਾਹਾਂ ਗਾਹਾਂ ਦੀ ਗੱਲ ਰਹਿ ਗਈ। ਤੇ ਫਿਰ ਸੀਮਨ ਵਗੈਰਾ ਕਿਹੜਾ ਲੱਗਿਆ ਬਾਈ ਇਹਦੇ?
ਸੀਮਨ ਵਗੈਰਾ ਇਹਦਾ ਆਪਾਂ ਜਿਹੜਾ ਉਹ ਸੀਮਨ ਲਵਾਇਆ, ਉਹ ਸਰਕਾਰੀ ਸੀਮਨ ਲਵਾਇਆ।
ਸਰਕਾਰੀ ਇਹਦੇ ਸੀਮਨ ਲੱਗਿਆ ਵਾ ਹਨਾ।
ਹਾਂਜੀ, ਸਰਕਾਰੀ ਸੀਮਨ ਲਵਾਇਆ।
ਤੇ ਫਲ ਤਾਂ ਫਿਰ ਮੰਨ ਕੇ ਚੱਲੋ ਸੱਤਰ ਪਰਸੈਂਟ ਹਵਾਨਾ ਇਹਦਾ, ਤੀਹ ਪਰਸੈਂਟ ਹੋਰ ਖੋਲੂ।
ਇਹ ਤਾਂ ਜਦੋਂ ਇਹਦੇ ਬਣਨਾ, ਇਹ ਕਹਿ ਲਓ ਵੀ ਲਾਉਣ ਹੀ ਹੋਣ ਲੱਗੀ ਆ, ਇਹਨੇ ਮੌਕੇ ਤੇ ਹੀ ਲਾਉਣਾ।
ਠੀਕ ਹੈ,
ਇਹ ਦਸ ਦਿਨ ਪਹਿਲਾਂ ਹੀ ਲਾਉਣਾ ਚਾਲੂ ਕਰਦੀ ਹੈ, ਇਹਨੇ ਮੌਕੇ ਤੇ ਹੀ ਲਾਉਣਾ।
ਠੀਕ ਹੈ।
ਇਹ ਤਾਂ ਇਹਦਾ ਫੁੱਟਬਾਲ ਵਰਗਾ ਮਤਲਬ ਹਵਾਨਾ ਇਹਦਾ ਬਣਨਾ, ਇਹਦਾ ਗਾਈਆਂ ਵਰਗਾ।
ਅੱਗੇ ਆ ਗਈ ਚਾਰ ਨੰਬਰ ਤੇ ਝੋਟੀ ਸੂਈ ਵੀ।
ਇਹ ਝੋਟੀ ਜਿਹੜੀ ਆ, ਇਹ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀ। ਹਟ, ਇਹਦਾ ਬੱਚਾ ਮਰ ਗਿਆ, ਇਹਨੂੰ ਹੁਣ ਹੋ ਗਿਆ ਮਹੀਨਾ ਸੂਈ ਨੂੰ, ਤੇ ਦੁੱਧ ਦੇ ਥੱਲੇ ਅਠਾਰਾਂ ਕਿਲੋ ਹੈਗਾ ਹੁਣ ਵੀ ਤਿਆਰ, ਤੇ ਬਾਈ ਕਿਲੋ ਤੇ ਚੱਲਦੀ ਸੀ ਇਹ, ਤੇ ਕੱਟਾ ਆਪਣੇ ਇਹਦਾ ਕੱਟਾ ਮਰਨ ਕਰਕੇ ਇਹ ਦੁੱਧ ਘਟ ਗਈ।
ਹਾਂ, ਬੱਚਾ ਮਰਿਆ ਵਾ ਹਨਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਤੇ ਇਹ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ, ਕੋਈ ਭਾਈ ਆ ਕੇ ਇੱਥੇ ਤਿੰਨ ਡੰਗ ਚੋ ਕੇ ਸਾਨੂੰ ਸੱਤ ਹਜ਼ਾਰ ਰੁਪਈਆ ਵੀ ਦੇ ਗਿਆ।
ਠੀਕ ਹੈ, ਠੀਕ ਹੈ,
ਪਹਿਲਾਂ ਪੰਜ ਹਜ਼ਾਰ ਸਾਈ ਕਰ ਗਿਆ, ਉਸ ਤੋਂ ਬਾਅਦ ਦੋ ਹਜ਼ਾਰ ਫੇਰ ਮੁੜ ਕੇ ਆ ਕੇ ਦੇ ਗਿਆ, ਕਹਿੰਦਾ ਜੀ ਦੋ ਹਜ਼ਾਰ ਹੋਰ ਰੱਖ ਲਓ, ਤੁਸੀਂ ਝੋਟੀ ਨਾ ਦਿਓ ਕਿਸੇ ਨੂੰ।
ਠੀਕ ਹੈ,
ਉਹ ਸਾਨੂੰ ਕਹਿ ਲਓ ਵੀ ਪਰਸੋਂ ਤੱਕ ਫੋਨ ਮੇਰੇ ਨਾਲ ਟੱਚ ਸੀ, ਉਹ ਮੈਂ ਅੱਜ ਆਉਂਦਾ ਕੱਲ੍ਹ ਆਉਂਦਾ, ਉਹਨੇ ਪਰਸੋਂ ਦਾ ਫੋਨ ਬੰਦ ਕਰ ਲਿਆ, ਮੁੜ ਕੇ ਆਇਆ ਨਹੀਂ।
ਠੀਕ ਹੈ। ਅੱਛਾ, ਆਇਆ ਨਹੀਂ ਬੰਦਾ, ਸੱਤ ਹਜ਼ਾਰ ਰੁਪਏ ਛੱਡ ਗਿਆ।
ਤੇ ਇਸ ਗੱਲੋਂ ਰਹਿ ਗਈ। ਜਿਹੜੀਆਂ ਦੋ ਆਪਾਂ ਦੂਜੀਆਂ ਪਾਈਆਂ ਸੀ, ਉਹ ਪਹਿਲੇ ਦਿਨ ਹੀ ਵਿਕ ਗਈਆਂ ਸੀ, ਉਹ ਵਿਕ ਗਈਆਂ ਸੀ।
ਅੱਛਾ, ਉਹ ਸਾਰੇ ਬੈਗੀਆਂ। ਤੇ ਕਹਿਣ ਦਾ ਭਾਵ ਆਪਾਂ ਉਹ ਬੰਦੇ ਦੀ ਵੇਟ ਕਰੀ ਗਿਆ ਹਫਤਾ ਖੰਡ। ਹਾਂ,
ਉਹ ਬੰਦੇ ਦੀ ਵੇਟ ਕਰੀ ਗਏ, ਨਹੀਂ ਤਾਂ ਹੋਰ ਗਾਹਕ ਬਹੁਤ ਲੱਗਦੇ ਸੀ ਇਹਦੇ।
ਠੀਕ ਹੈ,
ਐਂ ਕਹਿੰਦੇ ਨੇ ਆਪਾਂ ਵੀ ਵੇਗੀ ਵੇਗੀ। ਇਹਦਾ ਅਠਾਰਾਂ ਕਿਲੋ ਦੁੱਧ ਜਦੋਂ ਮਰਜ਼ੀ ਕੋਈ ਚੋ ਸਕਦਾ, ਸਤਾਰਾਂ ਕਿਲੋ ਦਾ ਕੰਡੇ ਤੇ ਰੱਖ ਲਿਆ ਕੇ, ਸਤਾਰਾਂ ਅਠਾਰਾਂ ਕਿਲੋ, ਸਤਾਰਾਂ ਅਠਾਰਾਂ ਨਹੀਂ, ਸਤਾਰਾਂ ਅਠਾਰਾਂ ਕਿਲੋ ਅੱਜ ਤੋਂ ਘੱਟ ਇਹ ਨਹੀਂ, ਸੋਲਾਂ ਕਿਲੋ ਦਾ ਗੱਲ ਹੀ ਕੁਛ ਨਹੀਂ ਗੀ, ਇਹਨੇ ਨਾਰਮਲ ਸੇਵਾ ਦੇ ਦੇਈ।
ਜੈ ਗੱਲ। ਕਹਿਣ ਦਾ ਭਾਵ ਸੋਲਾਂ ਕਿਲੋ ਤੋਂ ਨਹੀਂ ਘਟਦਾ। ਠੀਕ ਹੈ। ਇਹਦਾ ਰੇਟ ਕੀ ਹੈ ਜੀ?
ਇਹ ਆਪਾਂ ਪਾਈ ਸੀ ਉਹਦੇ ਨਾਲ ਸੌਦਾ ਹਜੇ ਇੱਕ ਲੱਖ ਪੈਂਤੀ ਹਜ਼ਾਰ ਦਾ, ਹੁਣ ਆਪਾਂ ਇਹ ਦੇਵਾਂਗੇ ਸਵਾ ਲੱਖ ਦੀ।
ਠੀਕ ਹੈ, ਇੱਕ ਪੱਚੀ ਦੀ।
ਹਾਂਜੀ, ਤੇ ਹਾਂਜੀ ਹਾਂਜੀ ਉਹੀ ਤੇ ਉਹਦੇ ਵੀ ਮਾੜਾ ਮੋਟਾ ਮਾਨਦਾਨ ਕਰ ਦਿਆਂਗੇ ਜੇ ਕੋਈ ਬੰਦਾ।
ਚਲੋ ਇਹ ਸੱਤ ਹਜ਼ਾਰ ਰੁਪਈਆ ਆ ਗਿਆ ਆਪਣੇ ਕੋਲ ਝੋਲੀ ਕੁਛ ਹਨਾ। ਤੋਰਿਓ ਬਾਹਰ ਨੂੰ। ਸੋ ਸਿੰਗ ਮੂੰਹ ਮੱਥਾ ਦੇਖ ਸਕਦਾ। ਸੂਆ ਕਿਹੜਾ ਸੂਈ ਵੀ ਅੰਕਲ ਜੀ?
ਸੂਆ ਜੀ ਤੀਜਾ ਰੀਨਲ।
ਤੀਜਾ ਸੂਆ ਰਹੇ ਨਾਲ ਸੂਈ ਵੀ। ਅੱਜ ਇੱਕ ਮਹੀਨਾ ਹੋ ਗਿਆ ਸੂਈ ਨੂੰ। ਬੱਚਾ ਐਕਸਪਾਇਰ ਆ। ਸਤਾਰਾਂ ਅਠਾਰਾਂ ਲੀਟਰ ਦੁੱਧ ਦੱਸਦਾ ਕਿ ਕੰਡੇ ਦੇ ਧਰਨ ਵਾਲੇ ਥੱਲੇ ਹਾਜ਼ਰ ਆ। ਇੱਕ ਪੱਚੀ ਦੀ ਝੋਟੀ ਅੱਜ ਮਿਲਣੀ ਆ। ਆਪਦੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਓ ਜਮਾ। ਥਣ ਪਿਆ ਫੁੱਟ ਫੁੱਟ ਦੀ ਵਿੱਥੀ ਤੇ, ਸਿੰਗ ਮੂੰਹ ਮੱਥੇ ਦੀ ਸੋਹਣੀ ਆ, ਤੇ ਪਲੀ ਪੁਲੀ ਬਹੁਤ ਜ਼ਿਆਦਾ, ਤੇ ਗੁੱਠਾਂ ਦੇਖੋ ਇਹਦੇ ਥਣਾਂ ਦੀਆਂ ਇਹਦੀਆਂ, ਕਿਆ ਬਾਤਾਂ, ਪੂਰੀ ਸਾਫ ਸੁਥਰੀ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਇੱਕ ਪੱਚੀ ਇਹਦੀ ਪ੍ਰਾਈਸ ਆ ਅੱਜ ਦੀ।
ਤੇ ਅੱਗੇ ਆਪਾਂ ਅੰਕਲ ਜੀ ਦੇਖੀਏ ਨਾ ਗਿਰ ਗਾਂ ਸੂਈ ਵੀ ਹਨਾ।
ਬਹੁਤ ਸਾਊ। ਇਹ ਗਿਰ ਗਾਂ ਵੀਰੇ ਦੂਜੇ ਸੂਏ ਸੂਈ ਆ।
ਠੀਕ ਹੈ, ਬੱਚਾ ਮੇਲ ਕਾਫ ਆ ਗਿਆ ਨਾ।
ਤੇ ਹਾਂਜੀ, ਆਪਾਂ ਪਿਛਲੇ ਸਾਲ ਇਹ ਰਾਜਸਥਾਨੋਂ ਲਿਆਂਦੀ ਸੀ।
ਠੀਕ ਹੈ
ਇਹਨੇ ਸਾਡੇ ਕੋਲ ਬੜਾ ਵਧੀਆ ਦੁੱਧ ਦਿੱਤਾ।
ਠੀਕ ਹੈ
ਦੁੱਧ ਨੂੰ ਇਹ ਦਸ ਗਿਆਰਾਂ ਕਿਲੋ ਵਾਲੀ ਹੋਣਾ, ਦਸ ਤੋਂ ਗਿਆਰਾਂ ਕਿਲੋ ਦੁੱਧ ਹੋਣਾ।
ਠੀਕ ਹੈ, ਦਸ ਹੀ ਦਿੰਦੀ ਹੈ, ਗਿਆਰਾਂ।
ਹਾਂਜੀ, ਇਹ ਦਸ ਤੋਂ ਗਿਆਰਾਂ ਮਤਲਬ ਬੱਚੇ ਨੂੰ ਚੰਗਾ ਕੇ ਦਸ ਗਿਆਰਾਂ ਦਸ ਗਿਆਰਾਂ ਇੰਨਾ ਕੁ।
ਠੀਕ ਹੈ, ਅੱਜ ਸੂਈ ਨੂੰ ਲੱਗਦਾ ਟਾਈਮ ਕਾਫੀ ਹੋ ਗਿਆ।
ਇਹਨੂੰ ਅੱਜ ਬਾਈ ਦਿਨ ਹੋ ਗਏ, ਬੱਚਾ ਬਾਈ ਦਿਨ ਦਾ।
ਠੀਕ ਹੈ ਠੀਕ ਹੈ
ਤੇ ਇਹ ਆਪਾਂ ਇਹਦਾ ਮੁੱਲ ਹੈਗਾ ਸੱਠ ਹਜ਼ਾਰ ਰੁਪਈਆ, ਪਚਵੰਜਾ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ, ਦੁੱਧ ਦਸ ਕਿਲੋ ਨਿਬੜ ਜੂਗਾ।
ਜੇ ਇਹਦਾ ਜਿਹੜਾ ਦੁੱਧ ਆ, ਗਿਰ ਗਾਂ ਦਾ ਦੁੱਧ ਸਭ ਤੋਂ ਵਧੀਆ ਮੰਨਿਆ, ਗਿਰ ਕਾਵਰੀ ਆ, ਰਾਜਸਥਾਨ ਵਾਲੀ ਗਿਰ ਨਹੀਂ ਹੈਗੀ, ਇਹ ਗੁਜਰਾਤ ਵਾਲੀ ਗਿਰ, ਗਿਰ ਕਾਵਰੀ।
ਠੀਕ ਹੈ, ਕਾਬਰੀ ਆ ਗਈ ਜਮਾ। ਤੋਰਿਓ ਬਾਹਰ ਨੂੰ।
ਜਿਹੜੀ ਗਿਰ ਰਾਜਸਥਾਨ ਵਾਲੀ ਆ ਉਹ ਲਾਲ ਹੁੰਦੀ ਆ। ਥਣ ਜਿਹੜੇ ਤਾਂ ਬਹੁਤ ਸਾਫ਼ ਹੈ, ਇਹ ਸਾਊ ਸੀਲ ਹੈ ਰੱਜ ਕੇ, ਤੇ ਐ ਨਹੀਂ ਵੀ ਛੜਾ ਮਾਰਨ ਵਾਲੀ।
ਠੀਕ ਹੈ,
ਅਸੀਂ ਤੇ ਬੱਚਾ ਆ ਐਵੇਂ ਕਹ ਲਈਏ ਵੀ ਉਹ ਕਰਕੇ ਦੂਜਾ ਇਹਨੂੰ ਰੱਸੀ ਪਾ ਕੇ ਚੋਣੇ। ਗਾਂ ਜਿਹੜੀ ਆ ਹਮੇਸ਼ਾ ਰੱਸੀ ਪਾ ਕੇ ਚੋਣੀ ਚਾਹੀਦੀ ਹੈ, ਜਿੰਨੀ ਮਰਜ਼ੀ ਸੀਲ ਹੋਵੇ।
ਮਤਲਬ ਨਿਆਣਾ ਪਾਓ ਤੇ ਆਰਾਮ ਨਾਲ ਬਹਿ ਜਾਓ।
ਹਾਂਜੀ, ਤੇ ਇਹਨੂੰ ਕੋਈ ਮਸਲਾ ਨਹੀਂ, ਪਚਵੰਜਾ ਹਜ਼ਾਰ ਦੀ ਦੇਣੀ।
ਪਚਵੰਜਾ ਹੈ, ਸੂਆ ਤਾਂ ਹੋ ਸੂਆ ਤਾਂ ਹੋਣਾ ਲਗਭਗ
ਨਹੀਂ ਜੀ ਨਹੀਂ, ਦੂਜਾ ਹੀ ਹੈ, ਪਲੂਣ ਲਿਆਂਦੀ ਆਪਾਂ ਪਿਛਲੇ ਸਾਲ। ਹਾਂਜੀ,
ਪਲੂਣ ਪਹਿਲੇ ਸੂਏ, ਪਰ ਇਹ ਬੋਡੀ weight ਥੋੜਾ ਜ਼ਿਆਦਾ ਕਰ ਜਾਂਦੀ ਹੈ ਹਨਾ।
ਤੇ ਬਾਡੀ weight ਵੀ ਜ਼ਿਆਦਾ ਕਰ ਜਾਂਦੀ ਹੈ। ਇਹ ਮੇਰਾ ਖਿਆਲ ਆ ਵੀ ਅਜੇ ਮੂੰਹ ਤੋਂ ਸ਼ਾਇਦ ਛਿੱਗੀ ਹੋਵੇ।
ਠੀਕ ਹੈ, ਇਹ ਦੇਣੀ ਆਪਾਂ ਪਚਵੰਜਾ ਹਜ਼ਾਰ ਦੀ।
ਹਾਂਜੀ, ਪਚਵੰਜਾ ਹਜ਼ਾਰ।
ਸੋ ਪਚਵੰਜਾ ਹਜ਼ਾਰ ਦੀ ਗਿਰ ਗਾਂ ਸੂਈ ਸਵਾਈ, ਦੁੱਧ ਦਸ ਲੀਟਰ ਥੱਲੇ ਦੇ, ਲਗਭਗ ਬਾਈ ਤੇਈ ਦਿਨ ਹੋ ਗਏ ਇਹਨੂੰ ਸੂਈ ਨੂੰ। ਸੋ ਵੀਰੋ ਕਾਫੀ ਨਾਗ ਆਪਾਂ ਦਿਖਾਤੇ ਮੱਝਾਂ ਦੇ ਤੇ ਗਿਰਗਾਂ, ਕੋਈ ਵੀ ਨਾ ਤੁਹਾਡੇ ਪਸੰਦ ਆ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਵੀਡੀਓ ਦੇਖਣ ਲਈ ਧੰਨਵਾਦ।